Nrega ਰੋਜ਼ਗਾਰ ਪ੍ਰਾਪਤ ਯੂਨੀਅਨ ਵੱਲੋਂ ਬੀਡੀਪੀਓ ਦਫ਼ਤਰ Nabha ਵਿਖੇ nrega ਕਾਮਿਆਂ ਦੀਆਂ ਮੰਗਾਂ ਅਤੇ nrega ਕੰਟਰੈਕਟ ਕਾਮਿਆਂ ਦੀਆਂ ਮੰਗਾਂ ਨੂੰ ਲੈ ਕੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਆਗੂ ਕਸ਼ਮੀਰ ਸਿੰਘ ਗਧਾਈਆਂ ਨੇ ਕਿਹਾ ਹੈ ਕਿ ਹਲਕਾ Nabha ਅੰਦਰ ਨਾ ਤਾਂ nrega ਮਜ਼ਦੂਰਾਂ ਨੂੰ ਸੌ ਦਿਨ ਦਾ ਰੋਜ਼ਗਾਰ ਮਿਲ ਰਿਹਾ ਹੈ ਤੇ ਨਾ ਹੀ ਰੋਜ਼ਗਾਰ ਮਿਲਣ ਤੇ ਬੇਰੁਜ਼ਗਾਰੀ ਭੱਤਾ ਮਿਲ ਰਿਹਾ ਹੈ। ਇਸ ਮੌਕੇ ਉਹਨਾਂ ਵੱਲੋਂ ਮੰਗਾਂ ਪੂਰੀਆਂ ਨਾ ਹੋਣ ਤੇ ਸਿਆਸੀ ਲੀਡਰਾਂ ਦੇ ਘਿਰਾਓ ਦਾ ਵੀ ਦਾਅਵਾ ਕੀਤਾ।
ਇਹਦਾ ਕਾਰਨ ਹੈ ਜੀ ਵੀ ਪੰਜਾਬ 'ਚ ਕਾਂਗਰਸ ਦੀ ਸਰਕਾਰ ਦੇ ਵਿੱਚ ਕੋਈ ਵੀ ਵਰਗ ਇਹੋ ਜਿਹਾ ਨਹੀਂ ਜਿਹੜਾ ਇਸ ਸਰਕਾਰ ਦੀਆਂ ਲੋਕ ਵਿਰੋਧੀ ਨੀਤੀਆਂ ਤੋਂ ਦੁਖੀ ਨਹੀਂ। ਮੁਲਾਜ਼ਮਾਂ ਤੋਂ ਲੈ ਕੇ ਕਿਸਾਨ, ਮਜ਼ਦੂਰ, ਹਰ ਤਬਕੇ ਦੇ ਲੋਕ ਨੇ ਜਿਹੜੇ ਉਹ ਸੜਕਾਂ ਤੇ ਉਤਰੇ ਹੋਏ ਨੇ ਇਸ ਸਰਕਾਰ ਦੇ ਖਿਲਾਫ। ਅਸੀਂ ਪੰਜਾਬ ਦੇ nrega ਮਜ਼ਦੂਰ ਜਿਹੜੇ ਨੇ, ਜਿਨ੍ਹਾਂ ਨੂੰ ਮਹਾਤਮਾ ਗਾਂਧੀ ਕੌਮੀ ਪੇਂਡੂ ਰੁਜ਼ਗਾਰ ਗਰੰਟੀ ਐਕਟ ਦੋ ਹਜ਼ਾਰ ਪੰਜ ਦੇ ਤਹਿਤ ਸੌ ਦਿਨ ਦੇ ਕੰਮ ਦੀ ਗਰੰਟੀ ਹੈ, ਸੌ ਦਿਨ ਦੇ ਕੰਮ ਦੀ ਗਰੰਟੀ ਹੋਣ ਦੇ ਬਾਵਜੂਦ ਵੀ nrega ਕਾਮਿਆਂ ਨਾਲ ਸਰਕਾਰ ਵੱਲੋਂ ਹਰ ਸਾਲ ਵੱਡਾ ਧੋਖਾ ਕੀਤਾ ਜਾਂਦਾ ਹੈ। ਤੇ ਹੁਣ ਜਿਹੜੇ nrega ਦੇ ਕਰਮਚਾਰੀ ਨੇ, ਕੰਟਰੈਕਟ ਤੇ ਕੰਮ ਕਰਦੇ ਨੇ ਜਿਹੜੇ, ਉਹ ਡੇਢ ਮਹੀਨੇ ਤੋਂ ਲਗਾਤਾਰ ਹੜਤਾਲ ਤੇ ਨੇ। ਉਹ ਹੜਤਾਲ ਤੇ ਇਸ ਕਰਕੇ ਨੇ ਕਿ ਉਹ ਕੰਟਰੈਕਟ ਤੇ ਨੇ, ਉਹਨਾਂ ਨੂੰ ਪੰਦਰਾਂ ਪੰਦਰਾਂ ਸਾਲ ਹੋ ਗਏ ਕੰਮ ਕਰਦਿਆਂ ਨੂੰ। ਇਸ ਕਰਕੇ ਉਹਨਾਂ ਦੀ ਵੱਡੀ ਮੰਗ ਹੈ ਕਿ ਸਾਨੂੰ ਦੂਜੇ ਮੁਲਾਜ਼ਮਾਂ ਦੀ ਤਰ੍ਹਾਂ ਪੱਕਿਆਂ ਕੀਤਾ ਜਾਵੇ। ਇਸ ਕਰਕੇ ਉਹਨਾਂ ਦੀ ਹੜਤਾਲ ਤੇ ਉਹਨਾਂ ਨਾਲ ਸਰਕਾਰ ਗੱਲ ਕਰਦੀ ਨਹੀਂ, ਅੜੀਅਲ ਵਤੀਰਾ ਅਪਣਾਇਆ ਹੋਇਆ ਸਰਕਾਰ ਨੇ। ਜੇ ਉਹਨਾਂ ਨਾਲ ਗੱਲ ਨਹੀਂ ਹੁੰਦੀ, ਜੇ ਉਹਨਾਂ ਦੀ ਹੜਤਾਲ ਖਤਮ ਨਹੀਂ ਹੁੰਦੀ, ਆਹ ਜਿਹੜੀ nrega ਕਾਮਿਆਂ ਦੀ ਗਿਣਤੀ ਆ, ਬਹੁਤ ਵੱਡੀ ਗਿਣਤੀ ਹੈ। ਅਸੀਂ ਸਿੰਬੋਲਿਕ ਤੌਰ ਤੇ ਪਿੰਡਾਂ ਚੋਂ ਇਹ ਲੋਕੀ ਸੱਦੇ ਨੇ, ਟੋਕਨ ਪਾਰਟੀਸਪੇਸ਼ਨ ਕਰਾਈ ਹੈ, ਕਿਉਂਕਿ ਪਿੰਡਾਂ ਦੇ ਲੋਕ ਜਿਹੜੇ ਨੇ ਇਹ ਪੇਂਡੂ ਮਜ਼ਦੂਰ ਨੇ, ਬੜੇ ਲੰਮੇ ਸਮੇਂ ਤੋਂ ਇਹ ਸੰਤਾਪ ਭੋਗ ਰਹੇ ਨੇ ਕਿ ਇਹਨਾਂ ਨੂੰ ਕੰਮ ਨਹੀਂ ਮਿਲਿਆ, ਤੇ ਜਿਨ੍ਹਾਂ ਨੂੰ ਕੰਮ ਮਿਲਿਆ ਤੇ ਉਹਨਾਂ ਦੇ ਕੀਤੇ ਹੋਏ ਕੰਮ ਦੇ ਪੈਸੇ ਨਹੀਂ ਮਿਲੇ। ਬਹੁਤੇ ਪਿੰਡਾਂ
ਕਿਉਂ protest ਕਰ ਰਹੇ?
ਅਸੀਂ nrega ਕੰਮ ਵਾਸਤੇ ਆਏ ਹਾਂ ਜੀ। ਸਾਰੇ ਪਾਸੇ ਕੰਮ ਚੱਲ ਰਿਹਾ, ਸਾਡੇ ਪਿੰਡ ਵਿੱਚ ਕੰਮ ਨਹੀਂ ਚੱਲ ਰਿਹਾ। ਪਿੰਡ ਮੱਲੇਵਾਲ ਵਿਖੇ ਅਸੀਂ ਹਰ ਆਉਣੇ ਆਗੇ, ਜਿੱਥੇ ਜਾਣਾ ਹੁੰਦਾ ਉੱਥੇ ਵੀ ਅਸੀਂ ਜਾਂਦੇ ਆਗੇ। ਅੱਜ ਅਸੀਂ ਵੀਡੀਓ ਦਫ਼ਤਰ ਵਿੱਚ ਜੀ ਆਏ ਹਾਂ। ਬਹੁਤ ਸਾਡੇ ਨਾਲ ਭੈਣ ਭਾਈ ਸਾਰੇ, ਵੀਰ ਬਜ਼ੁਰਗ ਸਾਰੇ ਆਏ ਨੇਗੇ। ਸਾਡੇ ਪਿੰਡ ਕੰਮ ਨਹੀਂ ਚੱਲ ਰਿਹਾ ਜੀ। ਅਸੀਂ ਕੰਮ ਦੀ ਮੰਗ ਲੈਣ ਆਏ ਗੇ। ਸਾਨੂੰ ਕਿੰਨਾ ਟਾਈਮ ਲੱਗੂਗਾ ਕੰਮ ਦੇਣ ਵਾਸਤੇ ਜੀ?
ਆਇਆ ਜੀ, ਸਾਡੇ ਪਿੰਡ nrega ਦਾ ਜੋ ਕੰਮ ਹੈ ਜੀ, ਉਹ ਸਾਰਾ ਪੈਂਡਿੰਗ ਪਿਆ। ਜਿੰਨੇ ਵੀ ਗਰੀਬ ਪਰਿਵਾਰ ਨੇ, ਸਾਰੇ ਆਪੋ ਆਪਣੇ ਘਰੇ ਵਿਹਲੇ ਬੈਠੇ ਨੇ। ਹੁਣ ਆਪਣੇ ਕੋਲੋਂ ਪੈਸੇ ਪਾ ਕੇ ਇਹ ਗੱਡੀਆਂ ਕਿਰਾਏ ਤੇ ਕਰਕੇ ਆਉਂਦੇ ਨੇ, ਕੋਈ ਇਹਨਾਂ ਨੂੰ ਉਹ ਕਿਰਾਇਆ ਤਾਂ ਕਿਸੇ ਨੇ ਨਹੀਂ ਦੇਣਾ ਹੈਗਾ। ਇਹ ਆਪਣੀਆਂ ਮੰਗਾਂ ਲੈ ਕੇ ਆ ਰਹੇ ਨੇ, ਪਰ ਇਹਨਾਂ ਦੀਆਂ ਮੰਗਾਂ ਇਹ ਸਰਕਾਰਾਂ ਤੱਕ ਸ਼ਾਇਦ ਖਾਨੀ ਪਹੁੰਚ ਨਹੀਂ ਰਹੀਆਂ। ਤਾਂ ਅਸੀਂ ਤੁਹਾਡੇ ਥਰੂ, ਇਹ ਮੀਡੀਆ ਥਰੂ ਉਹਨਾਂ ਤੱਕ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ ਵੀ ਜੋ ਸਾਡੀਆਂ ਮੰਗਾਂ ਨੇ, ਇਹ ਗਰੀਬ ਪਰਿਵਾਰ ਨੇ, ਇਹਨਾਂ ਦੀਆਂ ਸੁਣੀਆਂ ਜਾਣ। ਕਈਆਂ ਦੇ ਪੈਸੇ ਰੁਕੇ ਪਏ ਨੇ, nrega ਦੇ ਵਿੱਚ ਕੰਮ ਕਰਨ ਦੇ ਬਾਵਜੂਦ ਵੀ ਪੈਸੇ ਰੁਕੇ ਪਏ ਨੇ, ਪਰ ਇਹ ਲੋਕਾਂ ਦੀ ਕੋਈ ਨਹੀਂ ਸੁਣ ਰਿਹਾ। ਕੀ ਗੱਲ ਬਈ, ਇਹ ਗਰੀਬ ਪਰਿਵਾਰ ਆ, ਉਰੇ ਤਕੜੇ ਦਾ ਹੀ ਟਾਈਮ ਆ, ਮਾੜੇ ਬੰਦੇ ਦੀ ਕੋਈ ਪੁੱਛ ਨਹੀਂ ਹੈਗੀ। ਸਾਡਾ ਕੀ ਜ਼ੋਰ ਆ? ਸਾਡਾ ਧਰਨੇ ਦੇਣ ਤੇ ਜ਼ੋਰ ਆ। ਸਾਡੀ ਸਰਕਾਰ ਜੇ ਫਿਰ ਵੀ ਨਹੀਂ ਸੁਣਦੀ ਤਾਂ ਅਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ। ਸਾਡਾ ਗਰੀਬਾਂ ਦਾ ਹੁਣ ਰੱਬ ਹੀ ਆ ਵੀਰੇ, ਕੋਈ ਨਹੀਂ ਹੈਗਾ। ਅਸੀਂ ਤਾਂ ਸਰਕਾਰਾਂ ਮੂਹਰੇ ਬਸ ਅਰਜ਼ ਲੈ ਕੇ ਆ ਸਕਦੇ ਹਾਂ, ਬੇਨਤੀ ਕਰ ਸਕਦੇ ਹਾਂ ਵੀ ਸਾਡੀ ਵੀ ਗਰੀਬਾਂ ਦੀ ਸੁਣੋ। ਜਿਹਦੇ ਘਰੇ ਯਾਰ ਰੋਟੀ ਦਾ ਗੁਜ਼ਾਰਾ ਦਿਹਾੜੀ, ਡੇਲੀ ਦੀ ਦਿਹਾੜੀ ਦਾ, ਹੁਣ ਲੋਕਡਾਊਨ ਹੋ ਕੇ ਹਟਿਆ, ਲੋਕਾਂ ਨੂੰ ਪਤਾ ਵੀ ਇਹਨਾਂ ਦੇ ਕੋਲ ਜੋ ਸੇਵਿੰਗ ਤੀ ਸਾਰੀ ਇਹ ਗਵਾ ਚੁੱਕੇ ਨੇ। ਇੱਕ nrega ਦਾ ਜਰੀਆ ਜੋ ਕਈ ਲੇਡੀਜ਼ ਵਿਧਵਾ ਨੇ, ਕਈਆਂ ਦੇ ਆਦਮੀ ਸਿਰ ਤੇ ਨਹੀਂ ਹੈਗਾ, ਘਰ ਦਾ ਗੁਜ਼ਾਰਾ ਵੀ ਦਿਹਾੜੀ ਨਾਲ ਚੱਲ ਰਿਹਾ, ਉਹੋ ਜਿਹੇ ਬੰਦੇ ਵੀ ਨੇ ਯਾਰ ਜਿਹੜੇ ਟਾਈਮ ਕੱਢ ਰਹੇ ਨੇ। ਇਹ ਸਰਕਾਰਾਂ ਫਿਰ ਵੀ ਨਹੀਂ ਸੁਣ ਰਹੀਆਂ ਸਾਡੀ।
ਜੇ ਨਾ ਸੁਣੇਗੀ, ਦੋ ਹਜ਼ਾਰ ਬਾਈ ਦੀ ਇਲੈਕਸ਼ਨ ਆ ਰਹੀ ਹੈ, ਫਿਰ ਕੀ ਕਰੋਗੇ?
ਇਲੈਕਸ਼ਨ ਦੇ ਵਿੱਚ ਦੇਖੋ, ਇਹ ਅੱਜ ਇਲੈਕਸ਼ਨ ਦਾ ਟਾਈਮ ਆ, ਹਰ ਇੱਕੇ ਮੰਤਰੀ ਸੰਤਰੀ ਸਾਰੇ ਆਉਣਗੇ, ਪਰ ਇਲੈਕਸ਼ਨ ਤੋਂ ਬਾਅਦ ਕੋਈ ਨਹੀਂ ਸੁਣਦਾ। ਇਲੈਕਸ਼ਨ ਤੋਂ ਬਾਅਦ ਚਲੇ ਜਾਂਦੇ ਨੇ।
ਤੁਸੀਂ ਕੀ ਕਰੋਗੇ ਜੇ ਨਾ ਸੁਣੇਗੀ?
ਹਾਂਜੀ, ਅਸੀਂ ਧਰਨਾ, ਇਹ ਧਰਨਾ ਜੋ ਕਈ ਦਿਨਾਂ ਬਾਅਦ ਆਉਂਦਾ, ਇਹ ਅਸੀਂ ਡੇਲੀ ਚਾਲੂ ਕਰਾਂਗੇ। ਉਰੇ ਅਸੀਂ ਗੇਟ ਦੇ ਅੱਗੇ, ਸਾਹਿਬ ਦੇ ਗੇਟ ਦੇ ਅੱਗੇ ਧਰਨਾ ਦਵਾਂਗੇ, ਉਰੇ ਆਉਣਾ ਜਾਣਾ ਵੀ ਔਖਾ ਕਰਾਂਗੇ ਫਿਰ।
ਇਹਨਾਂ ਨੇ ਜੀ nrega ਦੇ ਵਰਕਰ ਹੈਗੇ ਨੇਗੇ, ਇਹਨਾਂ ਦੀਆਂ ਕੁਛ demands ਹੈਗੀਆਂ ਨੇ, ਜਿਵੇਂ ਕਿ ਇਹ ਕਹਿ ਰਹੇ ਨੇ ਵੀ ਸਾਨੂੰ ਸੱਤ ਸੌ ਰੁਪਏ ਦਿਹਾੜੀ ਦਿੱਤੀ ਜਾਵੇ ਜਾਂ ਇਹਨਾਂ ਦੀਆਂ ਹੋਰ ਜਿਹੜੀਆਂ ਡਿਮਾਂਡ ਨੇਗੀਆਂ, ਉਹ ਡਿਮਾਂਡ ਪੱਤਰ ਇਹਨਾਂ ਨੇ ਮੈਨੂੰ ਦੇ ਦਿੱਤਾ ਗਾ, ਇਹ ਅਸੀਂ ਸਰਕਾਰ ਕੋਲ ਪਹੁੰਚਦਾ ਕਰ ਦਾਂਗੇ।
ਨਹੀਂ, ਉਹ ਕਹਿ ਰਹੇ ਨੇ ਵੀ ਲੰਬੇ ਸਮੇਂ ਤੋਂ ਜਿਹੜਾ ਰੁਜ਼ਗਾਰ ਦੀ ਗਰੰਟੀ ਆ ਸੌ ਦਿਨ ਦੀ ਜਾਂ ਭੱਤੇ ਦੀ, ਉਹ ਸਹੀ ਮਾਇਨੇ 'ਚ ਲਾਗੂ ਨਹੀਂ ਹੋ ਰਿਹਾ ਜੀ।
ਹੂੰ ਨਹੀਂ ਜੀ, ਜਿਨ੍ਹਾਂ ਵੱਲੋਂ ਕੰਮ ਦੀ ਡਿਮਾਂਡ ਕੀਤੀ ਜਾਂਦੀ ਹੈ, nrega ਜਿਹੜੀ ਹੈਗੀ ਆ ਉਹ ਡਿਮਾਂਡ ਬੇਸਡ ਸਕੀਮ ਹੈਗੀ। ਜਦੋਂ ਇਹਨਾਂ ਵੱਲੋਂ ਮੰਗ ਕੀਤੀ ਜਾਂਦੀ ਆ, ਅਸੀਂ ਇਹਨਾਂ ਨੂੰ ਕੰਮ ਆ ਜਿਹੜਾ ਉਹ ਪ੍ਰੋਵਾਈਡ ਕਰਵਾਉਂਦੇ ਹੈਗੇ। ਪਰ ਹੁਣ ਕੁਛ ਪਿੱਛੇ ਜੇ ਕੁਛ ਟਾਈਮ ਤੋਂ ਸਟ੍ਰਾਈਕ ਚੱਲ ਰਹੀ ਸੀ, ਉਹਦੇ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਆ, ਉਹ ਮ- ਮਸਲਾ ਇਹਨਾਂ ਦਾ ਹੱਲ ਹੋ ਜਾਏਗਾ।
ਤੇ ਇਹਨਾਂ ਦਾ ਕਹਿਣਾ ਜੀ ਤੁਹਾਡੇ ਵੱਲੋਂ ਮੰਗ ਪੱਤਰ ਲੈਣ ਤੋਂ ਵੀ ਇਨਕਾਰ ਕੀਤਾ ਜਾ ਰਿਹਾ ਸੀ।
ਇਹਨਾਂ ਦਾ ਕਹਿਣਾ ਹੋ ਸਕਦਾ ਜੀ, ਦੇਖੋ ਮੈਂ ਤਾਂ ਮੰਗ ਪੱਤਰ ਲੈ ਕੇ ਆਇਆ ਗਾ ਨਾ, ਮੈਨੂੰ ਤਾਂ ਜਦੋਂ ਇਹ ਆ ਕੇ ਬੈਠੇ ਨੇ ਜਸਟ ਮੈਨੂੰ ਹੁਣ ਪਤਾ ਲੱਗਿਆ ਸੀ ਮੰਗ ਪੱਤਰ ਲਿਆਂਦਾ ਮੈਂ, ਇਸ ਤੋਂ ਪਹਿਲਾਂ ਮੇਰੇ ਕੋਲ ਨਹੀਂ ਆਏ ਹੈਗੇ ਇਹ।
S M Z Punjab ਦੇ ਲਈ Nabha ਤੋਂ ਤਰੁਣ ਮਹਿਤਾ ਦੀ report.
For latest updates, like and follow our Facebook page S M Z News and don't forget to subscribe our YouTube channel and press the bell icon.